ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡਾ ਸਵਾਗਤ ਹੈ ਜੀ ਸਾਡੇ ਪੋਡਕਾਸਟ ZindagiDeRang ਵਿੱਚ। ਤੇ ਅੱਜ ਅਸੀਂ ਤੁਹਾਡੇ ਨਾਲ ਬਹੁਤ ਹੀ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡਾ ਅੱਜ ਦਾ ਮੁੱਦਾ ਹੈ ਵੀ ਕਿ ਲੋਕ ਕੀ ਕਹਿਣਗੇ।
ਪਤਾ ਨਹੀਂ ਤੁਸੀਂ ਨੋਟ ਕੀਤਾ ਹੋਊ ਜਾਂ ਨਹੀਂ, ਪਰ ਆਪਣੇ ਸਮਾਜ ਦੇ ਵਿੱਚ ਇਹ ਗੱਲ ਹੋ ਜਾਂਦੀ ਹੈ, ਕੋਈ ਵੀ ਆਪਾਂ ਕੰਮ ਕਰਦੇ ਹਾਂ, ਸਭ ਤੋਂ ਪਹਿਲਾਂ ਸੋਚਦੇ ਹਾਂ ਲੋਕ ਕੀ ਕਹਿਣਗੇ।
ਹਾਂਜੀ। ਹਾਂਜੀ।
ਕੋਈ ਕੁੜੀ ਆਪਣਾ ਕੈਰੀਅਰ ਚੁਣ ਲਵੇ ਤਾਂ ਵੀ ਲੋਕ ਕੀ ਕਹਿਣਗੇ, ਜੇ ਕੋਈ ਮੁੰਡਾ ਥੋੜ੍ਹਾ ਵਿਆਹ ਤੋਂ ਲੇਟ ਹੋ ਜੇ ਫਿਰ ਲੋਕ ਕੀ ਕਹਿਣਗੇ।
ਹਾਂਜੀ। ਹਮ, ਹਾਂਜੀ।
ਪਤਾ ਨਹੀਂ ਆਪਣੇ ਦਿਮਾਗ 'ਤੇ ਕਿਉਂ ਇੰਨੀ ਇਹ ਸੋਚ ਭਾਰੂ ਹੋ ਕੇ ਆਪਣੇ ਨਾਲੋਂ ਪਹਿਲਾਂ ਲੋਕਾਂ ਬਾਰੇ ਸੋਚਦੇ ਹਾਂ।
ਹਾਂਜੀ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਆਪਾਂ ਲੋਕਾਂ ਨੂੰ ਜ਼ਿਆਦਾ ਅਹਿਮੀਅਤ ਦੇਣ ਲੱਗ ਜਾਂਦੇ ਹਾਂ।
ਸਹੀ ਗੱਲ ਹੈ।
ਜਦੋਂ ਆਪਾਂ ਲੋਕਾਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਾਂ ਤਾਂ ਲੋਕੀ ਜ਼ਿਆਦਾ ਹੀ ਇੰਟਰਸਟ ਲੈਣ ਲੱਗ ਜਾਂਦੇ ਆ ਆਪਣੀ ਲਾਈਫ ਦੇ ਵਿੱਚ। ਫਿਰ ਉਹਨਾਂ ਦੇ ਆਪਣੇ ਘਰਾਂ ਦੇ ਵਿੱਚ ਜੋ ਮਰਜ਼ੀ ਹੁੰਦਾ ਹੋਵੇ, ਉਹਨੂੰ ਉਹ ਇਗਨੋਰ ਕਰਕੇ ਦੂਸਰੇ ਦੇ ਘਰਾਂ ਵਿੱਚ ਬਹੁਤ ਛੇਤੀ ਦੇਖਣ ਆਉਂਦੇ ਆ ਵੀ ਕੀ ਹੋ ਰਿਹਾ ਕਿਸੇ ਦੇ ਘਰ ਵਿੱਚ, ਕੀ ਗੱਲਬਾਤ ਆ, ਕੀ ਹੋਇਆ, ਕੀ ਨਹੀਂ ਹੋਇਆ, ਹਨਾ ਇੱਦਾਂ।
ਹੂੰ, ਸਹੀ। ਹੂੰ ਹੂੰ ਪਤਾ ਨਹੀਂ ਇਹ ਲੋਕ ਹੈ ਕੌਣ, ਨਾ ਇਹਨਾਂ ਦਾ ਸਾਡੇ ਸੁਪਨੇ ਨੂੰ ਪੂਰੇ ਕਰਨ ਦੇ ਵਿੱਚ ਕੋਈ ਰੋਲ ਆ, ਨਾ ਕੋਈ ਇਹਨਾਂ ਨੂੰ ਸਾਡੇ ਨਾਲ ਕੋਈ ਲੈਣਾ ਦੇਣਾ, ਕੋਈ ਸਾਡੇ ਦੁੱਖ ਸੁੱਖ ਵਿੱਚ ਜਾਂ ਸਾਡੀ ਮੁਸ਼ਕਲ ਵਿੱਚ ਸਾਥ ਦੇਣਾ ਸਾਡਾ।
ਹਾਂਜੀ।
ਪਰ ਜਦੋਂ ਸਾਡੇ ਘਰ ਕਿਸੇ ਵੀ ਕਿਸਮ ਦਾ ਕੋਈ ਚੰਗਾ ਜਾਂ ਮਾੜਾ ਕੁਛ ਹੁੰਦਾ, ਸਭ ਤੋਂ ਪਹਿਲਾਂ ਇਹਨਾਂ ਦਾ ਰੋਲ ਹੁੰਦਾ। ਅਸੀਂ ਡਰਦੇ ਕਹਿੰਦੇ ਲੋਕ ਕੀ ਕਹਿਣਗੇ।
ਹਾਂਜੀ। ਹਾਂਜੀ। ਤੇ ਬਾਕੀ ਜਦੋਂ ਅਮ, ਕਿਸੇ ਵੀ ਬੱਚੇ ਨੇ ਆਪਣਾ ਕੋਈ ਕਰੀਅਰ ਸਟਾਰਟ ਕਰਨਾ ਆ, ਉਹ ਬੱਚਾ ਵੀ ਤੇ ਉਹਦੇ ਪੇਰੈਂਟਸ ਵੀ ਬਹੁਤ ਵਾਰੀ ਸੋਚਦੇ ਆ ਵੀ ਅਸੀਂ ਬੱਚੇ ਨੂੰ ਕਿਸ ਲਾਈਨ ਦੇ ਵਿੱਚ ਪਾਈਏ, ਕਿਸ ਲਾਈਨ ਵਿੱਚ ਨਾ ਪਾਈਏ, ਕਿਸ ਲਾਈਨ ਦੇ ਵਿੱਚ ਫਾਇਦਾ ਆ, ਜੇ ਅਸੀਂ ਇਸ ਲਾਈਨ 'ਚ ਪਾਇਆ ਤਾਂ ਲੋਕੀ ਕੀ ਕਹਿਣਗੇ, ਜੇ ਇਸ 'ਚ ਪਾਇਆ ਤਾਂ ਲੋਕੀ ਕੀ ਕਹਿਣਗੇ।
ਹੂੰ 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 ਹਾਂ, ਸਹੀ ਗੱਲ ਹੈ।
ਜਦ ਕਿ ਸਾਨੂੰ ਆਪਣੇ ਮਨ ਦੀ ਕਰਨੀ ਚਾਹੀਦੀ ਆ।
ਸਹੀ ਗੱਲ ਹੈ। ਹੂੰ ਹੂੰ ਹੂੰ
ਸਾਨੂੰ ਇਹ ਪਤਾ ਵੀ ਆ, ਫਿਰ ਵੀ ਸਾਡੇ ਤੇ ਹਾਵੀ ਰਹਿੰਦਾ ਆ ਵੀ ਲੋਕ ਕੀ ਕਹਿਣਗੇ, ਹਾਏ ਲੋਕ ਕੀ ਕਹਿਣਗੇ ਜੇ ਇੱਦਾਂ ਕਰ ਲਿਆ ਤਾਂ।
ਇੱਕ ਗੱਲ ਸੋਚੋ ਤੁਸੀਂ, ਜਦੋਂ ਆਪਾਂ ਕੁਛ ਵੀ ਕਰਦੇ ਹਾਂ, ਆਪਣਾ ਮਨ ਕਹਿੰਦਾ ਵੀ ਆਹ ਚੀਜ਼ ਕਰਨੀ ਆ, ਤਾਂ ਉਹ ਗ- ਗੱਲ ਨੂੰ ਕਰੋ, ਕਿਉਂਕਿ ਜਿਹੜਾ ਸ- ਆਪਾਂ ਆਪਣੇ ਲਈ ਬਿਹਤਰ ਸੋਚ ਸਕਦੇ ਹਾਂ, ਉਹ ਕੋਈ ਦੂਜਾ ਨਹੀਂ ਆਪਣੇ ਲਈ ਸੋਚ ਸਕਦਾ।
ਹਾਂਜੀ। ਹਾਂਜੀ। ਹਮ,
ਉਹ ਤਾਂ ਸਿਰਫ ਇੱਕ ਵਗਦੀ ਹਵਾ ਹੁੰਦੀ ਆ, ਨਾ ਆਪਾਂ ਹਵਾ ਨੂੰ ਫੜ ਸਕਦੇ ਹਾਂ ਤੇ ਨਾ ਆਪਾਂ ਉਹਦੇ ਲਈ ਰੁਕ ਸਕਦੇ ਹਾਂ।
ਹਾਂਜੀ।
ਇਹ ਆਪਾਂ ਸੋਚਣਾ ਵੀ ਆਪਣੇ ਲਈ ਕੀ ਬਿਹਤਰ ਆ, ਕੀ ਆਪਾਂ ਕਰਨਾ ਹੈਗਾ। ਸੋ ਇਸ ਲਈ ਇਹਨਾਂ ਲੋਕਾਂ ਨੂੰ ਇਗਨੋਰ ਕਰਨਾ ਚਾਹੀਦਾ।
ਸਹੀ ਗੱਲ ਹੈ। ਹਾਂਜੀ।
ਜਿੱਦਾਂ ਹੁਣ ਕਿਸੇ ਵੇਲੇ ਨਾ ਬੰਦਾ ਜੇ ਕਿਸੇ ਦੀ ਹੈਲਪ ਵੀ ਕਰ ਦਿੰਦਾ ਆ, ਤੇ ਮੰਨ ਲਓ ਕੋਈ ਕਿਸੇ ਕੋਲ ਨਹੀਂ ਕੁਛ, ਕੋਈ ਜਾਂ ਪੈਸੇ ਪੱਖੋਂ ਜਾਂ ਕੁਛ ਕਿਸੇ ਪੱਖੋਂ ਵੀ ਕਹਿ ਲਓ ਵੀ ਬੰਦੇ ਦੇ ਕੋਲ ਨਹੀਂ ਕੁਛ ਹੈਗਾ, ਤੇ ਜੇ ਜਿਹਦੇ ਕੋਲ ਹੈਗੇ ਆ, ਜੇ ਉਹ ਉਹਦੀ ਮਦਦ ਵੀ ਕਰ ਦਿੰਦਾ ਆ, ਤਾਂ ਦੁਨੀਆ ਗੱਲਾਂ ਕਰਨ ਲੱਗ ਪੈਂਦੀ ਆ ਵੀ ਇਹ ਤਾਂ ਬਹੁਤਾ ਹੀ ਸ਼ੋਅ ਆਫ ਕਰਦਾ ਆ।
ਹੂੰ ਹੂੰ ਹਾਂ ਹਾਂ ਹੂੰ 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 ਹੂੰ
ਤੇ ਜੇ ਕਿਸੇ ਕੋਲ ਧਨ ਦੌਲਤ ਵੱਧ ਆ, ਪੈਸਾ ਵੱਧ ਆ, ਜੇ ਉਹ ਕਿਸੇ ਨੂੰ ਕੁਛ ਵੀ ਨਹੀਂ ਦਿੰਦਾ, ਤਾਂ ਲੋਕੀ ਕਹਿ ਦਿੰਦੇ ਆ ਵੀ ਹਾਏ ਇਹ ਇੰਨਾ ਕੰਜੂਸ ਆ, ਇਹ ਤਾਂ ਕਿਸੇ ਨੂੰ ਮੋਈ ਮੱਖੀ ਨਹੀਂ ਛੱਡਦਾ ਹੈਗਾ।
ਹੂੰ। ਸਹੀ ਗੱਲ ਆ, ਸਹੀ ਗੱਲ ਆ।
ਫੇਰ ਵੀ ਲੋਕੀ ਗੱਲਾਂ ਕਰਦੇ ਆ।
ਲੋਕਾਂ ਨੇ ਗੱਲਾਂ ਕਰਨੀਆਂ ਹੀ ਕਰਨੀਆਂ ਹੁੰਦੀਆਂ ਨੇ। ਤੁਸੀਂ ਦੇਖੋ, ਇੱਕ ਕਹਾਣੀ ਹੁੰਦੀ ਸੀ ਨਾ ਛੋਟੀ ਜਿਹੀ, ਆਪਾਂ ਸੁਣੀ ਸੀ ਛੋਟੇ ਹੁੰਦਿਆਂ, ਵੀ ਇੱਕ ਗਧੇ ਦੇ ਉੱਤੇ ਪਿਓ ਪੁੱਤ ਬੈਠੇ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ।
ਕੋਲੋਂ ਲੰਘਣ ਵਾਲੇ ਲੋਕ ਕਹਿੰਦੇ, ਦੇਖ ਗਧੇ ਦੇ ਉੱਤੇ ਦੋ ਜਣੇ ਕੇ ਚੜੇ ਬੈਠੇ ਨੇ।
ਹਾਂਜੀ।
ਅੱਗੇ ਜਾ ਕੇ ਉੱਤਰ ਗਏ, ਪਿਓ ਉੱਤੇ ਬੈਠਾ ਰਿਹਾ, ਪੁੱਤ ਨਾਲ ਤੁਰ ਪਿਆ।
ਹਾਂਜੀ।
ਅੱਗੇ ਲੋਕ ਆਏ, ਕਹਿੰਦੇ ਦੇਖੋ ਸਿਆਣਾ ਬਿਆਣਾ ਉੱਤੇ ਬੈਠਾ ਆ, ਵਿਚਾਰਾ ਜਵਾਕ ਨਾਲ ਤੁਰਿਆ ਜਾਂਦਾ।
ਹਾਂਜੀ।
ਉਹ ਆਪ ਉੱਤਰ ਗਿਆ, ਗਾਹਾਂ ਜਾ ਕੇ ਉਹਨੂੰ ਬਿਠਾਤਾ।
ਹਾਂਜੀ।
ਫਿਰ ਵੀ ਲੋਕਾਂ ਨੇ ਕਿਹਾ, ਮੁੰਡਾ ਉੱਤੇ ਬੈਠਾ, ਬਜ਼ੁਰਗ ਵਿਚਾਰਾ ਨਾਲ ਤੁਰਿਆ ਜਾਂਦਾ।
ਹਾਂਜੀ।
ਅੱਗੇ ਜਾ ਕੇ ਉਹਨਾਂ ਨੇ ਕੀ ਕੀਤਾ ਵੀ ਸੋਚਿਆ ਵੀ ਚਲੋ ਹੁਣ ਆਪਾਂ ਲੋਕਾਂ ਦੀਆਂ ਸਾਰੀਆਂ ਹੀ ਗੱਲਾਂ ਪੂਰੀਆਂ ਕਰ ਦਿੰਦੇ ਹਾਂ। ਉਹ ਦੋਨੇ ਉੱਤਰ ਕੇ ਤੇ ਗਧਾ ਨਾਲ ਤੁਰਨ ਲੱਗ ਗਏ।
ਹਾਂਜੀ। ਹਾਂਜੀ।
ਲੋਕਾਂ ਨੇ ਪਤਾ ਕੀ ਕਿਹਾ?
ਹਮ।
ਕਹਿੰਦੇ ਆ ਕਿ ਇਹ ਜਿਹੜਾ ਗਧਾ ਖਾਲੀ ਤੁਰਿਆ ਜਾਂਦਾ, ਨਾਲ ਦੋ ਜਾਣੇ ਤੁਰ ਪਏ, ਇਹਨਾਂ ਦੀ ਮੱਤ ਨੂੰ ਕੀ ਹੋਇਆ?
ਹਮ।
ਸੋ ਇਹ ਤਾਂ ਇਹੀ ਆ ਵੀ lok ki kehngey, ਲੋਕ ਤਾਂ ਕਹਿੰਦੇ ਹੀ ਰਹਿਣਗੇ, ਲੋਕਾਂ ਨੇ ਕਹਿਣੋਂ ਹਟਣਾ ਨਹੀਂ ਹੈਗਾ।
ਹਾਂਜੀ ਹਾਂਜੀ।
ਅਸੀਂ ਕਿਸੇ ਚੀਜ਼ ਦੀ ਆਪਾਂ ਮਤਲਬ ਕਿ ਆਪਣੀ ਤਰੱਕੀ ਦੇ ਵਿੱਚ ਇਹਨਾਂ ਦੇ ਪੱਖ ਇਹਨਾਂ ਦੇ ਕੋਲੋਂ ਆਪਾਂ ਜਦੋਂ ਕਰਦੇ ਹਾਂ ਨਾ, ਡਰਦੇ ਹਾਂ, ਤਾਂ ਆਪਣੀ ਤਰੱਕੀ ਆਪ ਆਪਾਂ ਰੋਕਦੇ ਹਾਂ।
ਹਮ। ਰੋਕ ਲੈਂਦੇ ਆ, ਰੋਕ ਲੈਂਦੇ ਹਾਂ, ਹਾਂਜੀ।
ਹੂੰ
ਸਿਆਣਿਆਂ ਨੇ ਸੱਚ ਹੀ ਕਿਹਾ ਆ ਵੀ ਦੁਨੀਆ ਨੂੰ ਦੋ ਪਾਸੇ ਦੰਦੇ ਆ, ਦਾਤੀ ਨੂੰ ਤਾਂ ਇੱਕ ਪਾਸੇ ਤੇ ਦੁਨੀਆ ਨੂੰ ਦੋ ਪਾਸੇ ਆ।
ਹੂੰ ਹੂੰ ਸਹੀ ਗੱਲ। ਹਾਂ ਹਾਂ।
ਇਹ ਜੇ ਕੋਈ ਚੰਗਾ ਕਰਦਾ ਉਹਨੂੰ ਵੀ ਨਹੀਂ ਜਿਊਣ ਦਿੰਦੇ, ਤੇ ਮਾੜੇ ਨੂੰ ਤਾਂ ਕੀ ਜਿਊਣ ਦੇਣਾ ਆ।
ਤੇ ਹੂੰ ਹੂੰ
ਇੱਦਾਂ ਹੀ ਵੀ ਇੱਦਾਂ ਹੀ ਜਿੱਦਾਂ ਮੇਰੀ ਫਰੈਂਡ ਸੀ ਇੱਕ, ਉਹ ਮੇਰੇ ਨਾਲ ਗੱਲ ਕਰਦੀ ਸੀ ਇੱਕ ਦਿਨ, ਕਹਿੰਦੀ ਜਿੱਦਾਂ ਮੇਰੇ ਹਸਬੈਂਡ ਦੀ ਡੈਥ ਹੋ ਗਈ, ਤਾਂ ਵੀ ਮੈਂ ਉਹ ਹੁਣ ਆਪਾਂ ਕਿਹੜਾ ਸੋਚਿਆ ਹੁੰਦਾ ਵੀ ਸਾਡੇ ਨਾਲ ਜ਼ਿੰਦਗੀ 'ਚ ਆਹ ਘਟਨਾ ਘਟ ਜਾਣੀ ਆ, ਹਨਾ।
ਹੂੰ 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 ਹੂੰ
ਇਹ ਤਾਂ ਮਹਾਰਾਜ ਜੋ ਵੀ ਉਹਨੇ ਲਿਖਿਆ, ਜਿੰਨੀ ਆਪਾਂ ਨੂੰ ਦਿੱਤੀ ਉਮਰ ਉਨੀ ਆਪਾਂ ਭੋਗਣੀ ਆ।
ਹੂੰ ਹੂੰ
ਉਹ ਜਿੱਦਾਂ ਤੀਵੀਂ ਆਦਮੀ ਦੋਨੇ ਕਿਤੇ ਜਾਂਦੇ ਸੀਗੇ ਤੇ ਉਹਨਾਂ ਦਾ ਐਕਸੀਡੈਂਟ ਹੋਇਆ, ਉਹਦੇ ਹਸਬੈਂਡ ਦੀ ਡੈਥ ਹੋ ਗਈ ਥਾਂ ਤੇ ਹੀ।
ਹੂੰ। ਹਾਂ ਥਾ ਵਹੀ।
ਤੇ ਉਹ ਵਿਚਾਰੀ ਬਾਅਦ ਵਿੱਚ ਜਦੋਂ ਸਾਰਾ ਕੁਝ ਹੋ ਗਿਆ, ਭੋਗ ਪੈ ਗਿਆ, ਫਿਰ ਉਹ ਸੋਚੇ ਵੀ ਮੈਂ ਹੁਣ ਇੰਨੇ ਗੂੜੇ ਗੂੜੇ ਰੰਗ ਦੇ ਕੱਪੜੇ ਆ ਵੀ ਮੈਂ ਕਿੱਦਾਂ ਪਾਵਾਂ ਇਹਨਾਂ ਨੂੰ।
ਛੋਟੀ ਉਮਰ ਆ।
ਹਾਂਜੀ, ਉਮਰ ਉਹਦੀ ਹਲਕੀ ਸੀਗੀ।
ਹੂੰ ਹੂੰ
ਮੈਂ ਇਹ ਕੱਪੜੇ ਕਿੱਦਾਂ ਹੰਢਾਊਂਗੀ, ਕਿੱਦਾਂ ਪਾਊਂਗੀ, ਜੇ ਮੈਂ ਪਾਏ ਤਾਂ ਲੋਕੀ ਮੈਨੂੰ ਕੀ ਕਹਿਣਗੇ ਵੀ ਇਹਦੇ ਆਦਮੀ ਦੀ ਡੈਥ ਹੋਈ, ਇਹ ਗੂੜੇ ਕੱਪੜੇ ਪਾਉਂਦੇ ਆ।
ਹੂੰ।
ਪਤਾ ਨਹੀਂ, ਤਾਂ ਜਿੱਦਾਂ ਸਾਡੇ ਇਹ ਮਾਇੰਡ ਦੇ ਵਿੱਚ ਲੋਕਾਂ ਵਾਸਤੇ ਅਸੀਂ ਪਹਿਲਾਂ ਸੋਚਦੇ, ਆਪਣੇ ਵਾਸਤੇ ਨਹੀਂ ਅਸੀਂ ਸੋਚਦੇ ਹੈਗੇ।
ਇਹ ਗੱਲ ਪਤਾ ਕੀ ਆ, ਕਿਉਂਕਿ ਆਪਾਂ ਸ਼ੁਰੂ ਤੋਂ ਆਪਾਂ ਆਪਣੀਆਂ ਮਾਵਾਂ ਨੇ, ਮਾਵਾਂ ਦੀਆਂ ਮਾਵਾਂ ਨੇ, ਇਹ ਆਪਣੇ ਉਦੋਂ ਤੋਂ ਤੁਰਿਆ ਆਉਂਦਾ, ਖਬਰੇ ਕਦੋਂ ਤੋਂ ਤੁਰਿਆ ਆਉਂਦਾ, ਜਦੋਂ ਤੋਂ ਆਪਾਂ ਇਸ ਗੱਲ ਨੂੰ ਆਪਣੇ ਦਿਮਾਗ 'ਚ ਬਿਠਾ ਲਿਆ ਵੀ ਲੋਕ ਕੀ ਕਹਿੰਦੇ ਨੇ।
ਹੂੰ।
ਪਰ ਇੱਕ ਗੱਲ ਸੱਚ ਮੰਨਿਓ, ਲੋਕਾਂ ਦੀ ਯਾਦਦਾਸ਼ਤ ਬਹੁਤ ਕਮਜ਼ੋਰ ਹੁੰਦੀ ਆ।
ਹੂੰ।
ਅਸੀਂ ਲੋਕਾਂ ਦੇ ਡਰ ਤੇ ਅੰਦਰੋਂ ਅਸੀਂ ਘਰੇ ਬਹਿ ਜਾਈਏ, ਲੋਕਾਂ ਦੀ ਯਾਦਾਸ਼ਤ ਇੰਨੀ ਕਮਜ਼ੋਰ ਹੁੰਦੀ ਵੀ ਵੱਡੇ ਵੱਡੇ ਕਾਂਡ ਭੁੱਲ ਜਾਂਦੇ ਨੇ ਇਹ ਲੋਕ।
ਹੂੰ। ਹਾਂਜੀ।
ਅਸੀਂ ਇੱਕ ਛੋਟੀ ਜਿਹੀ ਗਲਤੀ ਨੂੰ ਜਾਂ ਕਿਸੇ ਗੱਲ ਨੂੰ ਲੈ ਕੇ ਘਰੇ ਬੈਠ ਜਾਂਦੇ ਹਾਂ ਵੀ ਅਸੀਂ ਬਾਹਰ ਨਹੀਂ ਜਾਣਾ ਹੈਗਾ, ਵੀ ਸਾਨੂੰ ਲੋਕ ਕੀ ਕਹਿਣਗੇ।
ਹਾਂਜੀ।
ਜੇ ਸਾਡੇ ਤੋਂ ਕਿਸੇ ਤੋਂ ਵੀ ਗਲਤੀਆਂ ਹਰੇਕ ਤੋਂ ਹੁੰਦੀਆਂ ਨੇ, ਇਨਸਾਨਾਂ ਤੋਂ ਹੀ ਹੁੰਦੀਆਂ ਨੇ ਹੈਗੀਆਂ, ਕੁਛ ਨਾ ਕੁਛ ਇੱਜ਼ਤ ਬੇਇੱਜ਼ਤੀ ਜਾਂ ਕਿਸੇ ਵੀ ਕਿਸਮ ਦਾ ਕੁਛ ਹੋਇਆ, ਕੋਈ ਘਾਟਾ ਨਫਾ ਹੋ ਜਾਂਦਾ, ਤਾਂ ਅਸੀਂ ਅੰਦਰ ਵੜ ਕੇ ਬਹਿ ਜਾਂਦੇ ਹਾਂ ਵੀ ਬਾਹਰ ਨਿਕਲ ਤੇ ਲੋਕ ਕੀ ਕਹਿਣਗੇ, ਜਦ ਕਿ ਇਹ ਗੱਲ ਗਲਤ ਹੈ।
ਹਾਂਜੀ। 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 ਗਲਤ, ਹਾਂਜੀ, ਗਲਤ ਆ ਇਹ, ਪਰ ਪਤਾ ਨਹੀਂ ਉਹ ਆਟੋਮੈਟਿਕਲੀ ਆਪਣੇ ਦਿਮਾਗ ਦੇ ਵਿੱਚ ਇਹੋ ਜਿਹੀਆਂ ਗੱਲਾਂ ਆ ਜਾਂਦੀਆਂ ਆ।
ਹੂੰ
ਆਪਾਂ ਕਹਿੰਦੇ ਵੀ ਆ ਅਸੀਂ ਲੋਕਾਂ ਨੂੰ ਇਗਨੋਰ ਕਰਨਾ ਆ, ਵੀ ਸਾਡਾ ਲੋਕਾਂ ਨਾਲ ਕੀ ਲੈਣਾ ਦੇਣਾ ਆ, ਸੁਪਨੇ ਸਾਡੇ ਆ, ਜ਼ਿੰਦਗੀ ਸਾਡੀ ਆ, ਅਸੀਂ ਉਹਨੂੰ ਆਪਣੇ ਹਿਸਾਬ ਨਾਲ ਜੀਣਾ ਆ।
ਹੂੰ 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 ਹੂੰ
ਅਸੀਂ ਆਪ ਜੋ ਸੁਪਨੇ ਦੇਖੇ ਉਹਨੂੰ ਅਸੀਂ ਪੂਰਾ ਕਰਨਾ ਆ, ਉਹ ਲੋਕਾਂ ਨੇ ਤਾਂ ਪੂਰੇ ਨਹੀਂ ਕਰਨੇ।
ਅਸੀਂ ਪੂਰਾ ਕਰਨਾ, ਹਾਂਜੀ। ਨਹੀਂ
ਜੇ ਸਾਡੇ ਤੇ ਕੋਈ ਦੁੱਖ ਤਕਲੀਫ ਵੀ ਆ ਤਾਂ ਸਾਨੂੰ ਲੋਕਾਂ ਨੇ ਉਸ ਦੁੱਖ ਤਕਲੀਫ ਦੇ ਵਿੱਚੋਂ ਕੱਢਣਾ ਨਹੀਂ ਹੈਗਾ।
ਨਹੀਂ ਕੱਢਣਾ।
ਉਲਟਾ ਉਹ ਸਾਨੂੰ ਉਹ ਇਹੋ ਜਿਹੀਆਂ ਗੱਲਾਂ ਕਰ ਕਰਕੇ ਸਾਡੇ ਤੇ ਮਤਲਬ ਹੋਰ ਪ੍ਰੈਸ਼ਰ ਪਾਉਣਗੇ ਕਿ ਵੀ ਅਸੀਂ ਉਸ ਦੁੱਖ ਨੂੰ ਹੋਰ ਮਤਲਬ ਫੀਲ ਕਰਕੇ ਕਰਦੇ ਆ, ਹਨਾ।
ਹਾਂ, ਜੇ ਅਸੀਂ ਭੁੱਲਦੇ ਵੀ ਹਾਂ ਤਾਂ ਭੁੱਲਣ ਨਹੀਂ ਦਿੰਦੇ ਹੈਗੇ।
ਭੁੱਲਣ ਨਹੀਂ ਦਿੰਦੇ ਉਹ ਬਸ।
ਇਹ ਲੋਕ ਨੇ ਜਿਹੜੇ ਇਹ ਕਹਿੰਦੇ ਨਾ ਵੀ lok ki kehngey, ਇਹੀ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਦਾ ਦਖਲ ਸਾਡੀ ਜ਼ਿੰਦਗੀ ਵਿੱਚ ਇੰਨਾ, ਅਸੀਂ ਉਹਨੂੰ ਇੰਨੀ ਜਗ੍ਹਾ ਦਿੱਤੀ ਆ ਵੀ ਆਪਾਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਦੇ ਹਾਂ ਵੀ lok ki kehngey, ਜਦ ਕਿ ਸਾਨੂੰ ਇਹ ਗੱਲ ਗੱਲ ਤਾਂ ਸੋਚਣੀ ਨਹੀਂ ਚਾਹੀਦੀ ਹੈਗੀ।
ਹਾਂ। ਹਾਂਜੀ। ਹਾਂਜੀ।
ਆਪਣੇ ਹਿਸਾਬ ਨਾਲ ਜ਼ਿੰਦਗੀ ਜੀਓ। ਕਿਸੇ ਵੀ ਮੁਸੀਬਤ ਜੇ ਸਾਡੇ ਮਤਲਬ ਅਸੀਂ ਘਰੇ ਬੈਠੇ ਹਾਂ, ਸਾਨੂੰ ਘਰੇ ਬੈਠੇ ਹਾਂ ਤੇ ਲੋਕਾਂ ਨੇ ਕਹਿੰਦੇ ਰਹਿਣਾ ਵੀ ਇਹ ਇਹਨਾਂ ਦੇ ਵਿੱਚ ਕੋਈ ਗਲਤੀ ਹੈ। ਜੇ ਅਸੀਂ ਬਾਹਰ ਜਾ ਕੇ ਉਹਨਾਂ ਨੂੰ ਫੇਸ ਕਰਾਂਗੇ, ਫਿਰ ਜਾ ਕੇ ਉਹ ਸਾਰਾ ਕੁਛ ਲੋਕਾਂ ਨੂੰ ਇਗਨੋਰ ਕਰੋ, ਤਾਂ ਜਾ ਕੇ ਆਪਾਂ ਆਪਣੀ ਜ਼ਿੰਦਗੀ ਨੂੰ ਵਧੀਆ ਜਿਉ ਸਕਦੇ ਹਾਂ, ਆਪਣੇ ਸੁਪਨੇ ਪੂਰੇ ਕਰ ਸਕਦੇ
ਹਾਂਜੀ। ਹਾਂਜੀ। ਇੱਦਾਂ ਹੀ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਜਦੋਂ ਬੱਚੇ ਪੜ੍ਹਦੇ ਲਿਖਦੇ ਆ, ਉਹਨਾਂ ਦੀ ਏਜ ਵਿਆਹ ਤੋਂ ਕਾਫੀ ਉੱਪਰ ਹੋ ਜਾਂਦੀ ਆ।
ਹਾਂ। ਹੂੰ।
ਪਹਿਲਾਂ ਸਮਾਂ ਹੁੰਦਾ ਸੀਗਾ ਵੀ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਵੀ ਘੱਟ ਸੀਗੇ, ਕੁੜੀਆਂ ਨੂੰ ਤਾਂ ਖਾਸ ਕਰਕੇ ਦਸ ਕਲਾਸਾਂ ਪੜ੍ਹਾਇਆ ਅਤੇ ਉਹਦੇ ਘਰ ਦਾ ਮਾੜਾ ਮੋਟਾ ਕੰਮ ਸਿਖਾ ਤਾ ਅਤੇ ਉਹਦੀ ਮੈਰਿਜ ਕਰ ਦਿੱਤੀ।
ਕਰਤੀ।
ਪਰ ਅੱਜ ਕੱਲ੍ਹ ਹੁਣ ਬੱਚੇ ਜਿਹੜੇ ਆ ਉਹ ਆਪਣਾ ਕੈਰੀਅਰ ਚੁਣਦੇ ਆ, ਉਹ ਕਹਿੰਦੇ ਅਸੀਂ ਆਪਣੇ ਪੈਰਾਂ 'ਤੇ ਪਹਿਲਾਂ ਆਪ ਸਟੈਂਡ ਹੋਣਾ, ਅਸੀਂ ਫੇਰ ਆਪਣਾ ਵਿਆਹ ਕਰਵਾਉਣਾ ਆ।
ਹੂੰ ਹੂੰ
ਅਤੇ ਬੱਚਿਆਂ ਨੂੰ ਪੜ੍ਹਦਿਆਂ ਪੜ੍ਹਦਿਆਂ ਨੂੰ ਉਮਰ ਤੀਹ ਸਾਲ ਦੀ, ਇਕੱਤੀ ਸਾਲ ਦੀ ਐਵੇਂ ਹੋ ਜਾਂਦੀ ਆ।
ਹੂੰ।
ਅਤੇ ਲੋਕਾਂ ਦਾ ਕੰਮ ਆ, ਹਾਏ ਇਹਦੀ ਕੁੜੀ ਏਡੀ ਉਮਰ ਦੀ ਹੋ ਗਈ, ਹਾਏ ਇਹਦਾ ਮੁੰਡਾ ਏਡੀ ਉਮਰ ਦਾ ਹੋ ਗਿਆ, ਇਹ ਪਤਾ ਨਹੀਂ ਵਿਆਹ ਕਿਉਂ ਨਹੀਂ ਕਰਦੇ, ਪਤਾ ਨਹੀਂ ਇਹਨਾਂ ਦੇ ਵਿੱਚ ਕੀ ਕਾਜ ਆ।
ਸਹੀ ਗੱਲ ਹੈ। ਹੂੰ ਹੂੰ ਹੂੰ
ਜਦ ਕਿ ਮਾਂ ਪਿਓ ਨੂੰ ਲੋਕਾਂ ਨਾਲੋਂ ਜ਼ਿਆਦਾ ਫਿਕਰ ਹੁੰਦਾ ਆਪਣੇ ਬੱਚੇ ਦਾ।
ਹੂੰ ਹੂੰ।
ਅਤੇ ਲੋਕੀ ਕਹਿ ਦਿੰਦੇ ਵੀ ਨਹੀਂ ਨਹੀਂ ਇਹਨਾਂ ਦੇ ਮਾਂ ਬਾਪ ਤਾਂ ਅਣਗੌਲੇ ਸੁੱਤੇ ਪਏ ਆ, ਸਾਨੂੰ ਹੀ ਫਿਕਰ ਆ, ਹਰੇਕ ਗੱਲ ਦਾ ਸਾਨੂੰ ਹੀ ਫਿਕਰ ਆ।
ਸਾਨੂੰ ਅੱਛਾ, ਉਹਦੇ ਵਿੱਚ ਕੋਈ ਹੈਲਪ ਲਓ ਨਾ ਕਿਸੇ ਤੋਂ, ਹੈਲਪ ਕਿਸੇ ਨੇ ਨਹੀਂ ਕਰਨੀ।
ਹਾਂ, ਇੱਦਾਂ ਹੀ ਆ, ਇੱਦਾਂ ਦੁਨੀਆ ਬਸ ਇੱਦਾਂ ਹੀ ਕਰਦੀ ਆ।
ਹੂੰ।
ਤੇ ਸਾਨੂੰ ਮੈਂ ਆਪਣੇ ਸਿਆਣੇ ਜਿੱਦਾਂ ਕਹਿ ਦਿੰਦੇ ਵੀ ਸਾਡੀ ਆਪਣੀ ਲਾਈਫ ਆ, ਸਾਡੇ ਆਪਣੇ ਡਿਸੀਜਨ ਆ, ਸਾਨੂੰ ਖੁਦ ਆਪਣੇ ਡਿਸੀਜਨ ਲੈਣੇ ਚਾਹੀਦੇ ਆ, ਨਾ ਕਿ ਸਾਨੂੰ ਲੋਕਾਂ ਦੇ ਆਸਰੇ ਰਹਿਣਾ ਚਾਹੀਦਾ ਆ, ਜਾਂ ਸਾਨੂੰ ਲੋਕਾਂ ਬਾਰੇ ਬਾਹਲਾ ਸੋਚਣਾ ਚਾਹੀਦਾ ਆ।
ਹੂੰ ਹੂੰ ਲੈਣੇ ਚਾਹੀਦੇ, ਸਹੀ ਗੱਲ ਹੈ। ਹੂੰ ਹੂੰ
ਜੋ ਵੀ ਕਰਨਾ ਅਸੀਂ ਆਪਣੇ ਸੁਪਨੇ ਆਪ ਪੂਰੇ ਕਰਨੇ ਆ, ਹਨਾ। ਲੋਕੀ ਕੌਣ ਆ ਸਾਡੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਕਰਨ ਵਾਲੇ, ਹੈ ਕੌਣ ਆ?
ਹੂੰ ਹੂੰ ਸੁਣੋ ਸਭ ਦੀ, ਪਰ ਕਰੋ ਆਪਣੀ ਮਰਜ਼ੀ।
ਪਰ ਹੂੰ ਹਾਂ, ਕਰੋ ਆਪਣੇ ਮਨ ਦੀ, ਸਹੀ ਗੱਲ ਆ।
ਆਪਣੀ ਮਰਜ਼ੀ ਇਸ ਤਰ੍ਹਾਂ ਕਰੋ ਵੀ ਆਪਣਾ ਜੋ ਤੁਹਾਨੂੰ ਬਿਹਤਰ ਲੱਗਦਾ, ਆਪਦੇ ਦਿਲ ਤੋਂ, ਦਿਮਾਗ ਤੋਂ ਸੁਣੋ, ਉਸੇ ਤਰ੍ਹਾਂ ਆਪਣੇ ਡਿਸੀਜ਼ਨ ਲਓ, ਸੁਣੋ ਸਭ ਦੀ।
ਹਾਂ ਹਾਂ, ਹਾਂਜੀ ਹਾਂਜੀ।
ਹੂੰ
ਤੇ ਵੀ ਹੁਣ ਆਪਾਂ ਕਾਫੀ ਹੱਦ ਤੱਕ ਵੀ ਗੱਲਾਂ ਆਪਣੇ ਦਿਲ ਦੀਆਂ ਕੀਤੀਆਂ ਆ, ਵੀ ਲੋਕਾਂ ਬਾਰੇ ਲੋਕੀ ਇੱਦਾਂ ਸੋਚਦੇ, ਲੋਕੀ ਉੱਦਾਂ ਸੋਚਦੇ ਆ।
ਹੂੰ ਹੂੰ
ਤੇ ਵੀ ਉਮੀਦ ਕਰਦੇ ਆ ਵੀ ਜਿਹੜੇ ਸਾਡੇ ਸੁਣਨ ਵਾਲੇ ਭੈਣ ਭਰਾ ਆ, ਹਨਾ, ਸਾਡੇ ਪੋਡਕਾਸਟ ਨੂੰ ਦੇਖਣ ਵਾਲੇ ਆ, ਵੀ ਉਹਨਾਂ ਨੂੰ ਵੀ ਇਹ ਵਧੀਆ ਲੱਗਾ ਹੋਊਗਾ।
ਹੂੰ ਹੂੰ ਹੂੰ
ਤੇ ਜੇ ਤਾਂ ਉਹਨਾਂ ਨੂੰ ਵਧੀਆ ਲੱਗਿਆ ਹੋਇਆ ਤੇ ਸਾਨੂੰ ਆਪਣੇ ਸੁਝਾਅ ਜ਼ਰੂਰ ਦੱਸਣ, ਤੇ ਜੇ ਕਿਤੇ ਅਸੀਂ ਗਲਤ ਆ ਤਾਂ ਸਾਨੂੰ ਤਾਂ ਵੀ ਆਪਣੀ ਰਾਏ ਦੇਣ, ਜੇ ਅਸੀਂ ਸਹੀ ਆ ਤਾਂ ਸਾਨੂੰ ਸਾਡਾ ਹੌਸਲਾ ਵਧਾਉਣ, ਤਾਂ ਕਿ ਅਸੀਂ ਹੋਰ ਵੀ ਵਧੀਆ ਵਧੀਆ ਮੁੱਦਿਆਂ 'ਤੇ ਤੁਹਾਡੇ ਨਾਲ ਗੱਲਬਾਤ ਕਰ ਸਕੀਏ ਤੇ ਵਧੀਆ ਵਧੀਆ ਪੋਡਕਾਸਟ ਲੈ ਕੇ ਤੁਹਾਡੇ ਲਈ ਆ ਸਕੀਏ।
ਹੂੰ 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 ਹਾਂ, ਇਸੇ ਹਾਂ ਹਾਂ ਇਸੇ ਤਰ੍ਹਾਂ ਜ਼ਿੰਦਗੀ ਦੇ ਰੰਗਾਂ ਤੇ ਹੋਰ ਅਸੀਂ ਪੋਡਕਾਸਟ ਕਰੀਏ।
ਹਾਂਜੀ ਹਾਂਜੀ।
ਤੇ
ਤੇ ਹੁਣ ਅਸੀਂ ਇਹਦੇ ਇੰਨੇ ਨਾਲ ਹੀ ਆਪਣੇ ਪੋਡਕਾਸਟ ਦੀ ਸਮਾਪਤੀ ਕਰਦੇ ਹਾਂ। ਸਾਰਿਆਂ ਨੂੰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਿਲਦੇ ਹਾਂ ਆਪਾਂ ਅਗਲੇ ਪੋਡਕਾਸਟ ਜ਼ਿੰਦਗੀ ਦੇ ਰੰਗ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।